ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਇੱਕ ਦੋ ਕੰਮਾਂ ਦੇ ਨਾਲ ਬਣਦੇ ਨੇ ਲੱਖ 1.5 ਲੱਖ। ਇਟਲੀ ਦੇ ਵਿੱਚ ਇੱਕ ਮਕੈਨਿਕ ਦਾ ਕੰਮ ਗੱਡੀਆਂ ਦਾ, ਅਤੇ ਦੂਜਾ ਵੈਲਡਿੰਗ ਦਾ ਕੰਮ, ਅਤੇ ਤੀਜਾ ਤੁਸੀਂ ਜਿਹੜਾ ਗੱਡੀਆਂ ਨੂੰ ਪੇਂਟ ਕਰਦੇ ਆ, ਡੈਂਟਿੰਗ ਪੇਂਟਿੰਗ ਉਹ, ਚੌਥਾ ਸਟਾਲੇ ਦਾ ਕੰਮ। ਸਟਾਲੇ ਦੇ ਕੰਮ ਦੇ ਵਿੱਚ ਸਵੇਰੇ 4 ਵਜੇ ਜਾਂ 5 ਵਜੇ ਕੰਮ 'ਤੇ ਜਾਣਾ ਹੁੰਦਾ। ਜੇ ਵਿੱਚ ਰਹਿੰਦੇ ਆ, ਘਰ ਆ ਉੱਥੇ, ਵਿੱਚ ਹੀ ਘਰ ਆ, ਤਾਂ ਉੱਠ ਉੱਠ ਕੇ ਸਿੱਧਾ ਘਰੇ, ਘਰ ਤੋਂ ਨੇੜੇ ਹੀ ਹੁੰਦਾ ਕੰਮ। 4:30 5 ਵਜੇ ਉੱਠ ਕੇ ਧਾਰਾਂ ਚੋਣੀਆਂ, ਗੋਹਾ ਸਾਫ਼ ਕਰਨਾ, ਗਾਵਾਂ ਨੂੰ ਪਰਾਲੀ ਪਾਉਣੀ। ਜਿਵੇਂ ਇੱਥੇ ਉਹ ਨਾਂ ਭੁੱਲ ਗਿਆ ਮੈਂ, ਘਾਹ ਦਾ ਨਾਂ ਜਿਹਾ ਭੁੱਲ ਗਿਆ ਇੱਕਦਮ। ਅਤੇ ਦੂਜੀ ਜਿਹੜਾ ਹੈਗਾ ਮਕੈਨਿਕ ਦਾ ਕੰਮ, ਉਹ ਸਵੇਰੇ 8 ਵਜੇ ਜਾਣਾ, ਸ਼ਾਮੀ 6 ਵਜੇ ਤੱਕ ਜਾਂ 7 ਵਜੇ ਤੱਕ ਕੰਮ ਹੁੰਦਾ। ਅਤੇ ਇੱਦਾਂ ਹੀ ਜਿਹੜੇ ਦੂਜੇ ਕੰਮ ਨੇ ਹੋਰ ਕਈ, ਕੋਈ ਵੈਲਡਿੰਗ ਦਾ ਹੋ ਗਿਆ ਜਾਂ ਡੈਂਟਿੰਗ ਪੇਂਟਿੰਗ ਦਾ ਹੋ ਗਿਆ, ਮਕੈਨਿਕ ਦਾ ਹੋ ਗਿਆ। ਅਤੇ ਇੱਥੇ ਜਿਹੜੀ ਤਨਖਾਹ ਤੁਹਾਨੂੰ, ਜੇ ਅਗਰ ਤੁਹਾਡੇ ਕੋਲ ਪੇਪਰ ਹੈਗੇ ਆ ਤਾਂ, ਇੱਕ ਛੋਟੇ ਮੋਟੇ ਪੇਪਰ ਵੀ ਹੋਣ, ਚਾਹੇ ਇੱਕ ਦੋ ਪੇਪਰ ਵੀ ਹੋਣ, ਪੂਰੇ ਪੇਪਰ ਨਾ ਵੀ ਹੋਣ, ਤਾਂ ਵੀ ਇੱਥੇ ਕੰਮ ਮਿਲ ਜਾਂਦਾ। ਅਤੇ ਇੱਥੇ ਜਿਹੜੀ ਤਨਖਾਹ ਹੁੰਦੀ ਆ ਤੁਹਾਨੂੰ 800, 1000 ਅਤੇ ਜਾਂ 600, 600 ਤਾਂ ਪੱਕੀ ਉਹ ਮਿਲਣੀ ਓ ਮਿਲਣੀ ਆ। ਜਿਹਦਾ ਕਿ ਆਪਣਾ ਜੇ ਰੇਟ ਇਟਲੀ ਦਾ ਸਹੀ ਚੱਲਦਾ ਹੋਵੇ 90 ਦੇ ਹਿਸਾਬ ਨਾਲ, ਤਾਂ ਉਹ 60,000 ਦੇ ਨੇੜੇ ਤੇੜੇ, 58,000 ਦੇ ਨੇੜੇ ਤੇੜੇ ਪਹੁੰਚ ਜਾਂਦਾ। ਇੱਦਾਂ ਹੀ ਜੇ 70,000 ਤਨਖਾਹ, 70, ਆਪਾਂ 70,000 ਲਾਈਏ, ਜੇ 800-700 ਰੁਪਈਆ ਹੈਗੀ ਆਪਣੀ ਤਨਖਾਹ ਇੱਥੇ, ਤਾਂ ਅੰਦਾਜ਼ਾ ਜੇ ਆਪਾਂ ਇੰਨਾ ਹੀ ਲਾਉਂਦੇ ਹਾਂ ਬਈ 80,000, 70,000, 60,000 ਜਿਹੜੀ ਤਨਖਾਹ ਮਿਲ ਜਾਂਦੀ। ਅਤੇ ਬਾਕੀ ਫੈਕਟਰੀਆਂ ਦੇ ਵਿੱਚ ਅਤੇ ਜਿਹਦੇ ਕੋਲ ਇੱਕ ਦੋ ਪੇਪਰ ਬਣ ਜਾਂਦੇ ਆ ਅਜੀਲ ਕਰਾ ਕੇ ਵੀ, ਅਤੇ ਉਹ ਬਾਕੀ ਫੈਕਟਰੀਆਂ ਦੇ ਵਿੱਚ 1200 ਰੁਪਈਆ ਤਾਂ ਪੱਕਾ ਹੀ ਲੱਗਦਾ। ਕੁਛ ਫੈਕਟਰੀਆਂ ਇੱਦਾਂ ਦੀਆਂ ਹੁੰਦੀਆਂ ਜਿਹੜਾ ਤੁਹਾਨੂੰ 90,000 ਜਾਂ 1 ਲੱਖ ਦੇ ਨੇੜੇ ਤੇੜੇ ਆ ਤੁਹਾਡੀ ਜਿਹੜੀ ਸੈਲਰੀ ਲੱਗਦੀ ਆ। ਅਤੇ ਤੁਸੀਂ ਬੜੇ ਆਰਾਮ ਨਾਲ 500 ਰੁਪਈਆ ਘਰੇ ਪਾ ਸਕਦੇ ਹੋ ਅਤੇ ਕਿਰਾਇਆ ਕੱਢ ਕੇ ਤੁਹਾਨੂੰ ਆਪ ਨੂੰ 200-300 ਰੁਪਈਆ ਬਚ ਸਕਦਾ। ਬਾਕੀ ਜਿੱਥੇ ਆਪਾਂ ਰਹਿੰਦੇ ਉੱਥੇ ਰਹਿਣ 'ਤੇ ਡਿਪੈਂਡ ਹੁੰਦਾ। ਇਹਦੇ ਨਾਲ ਦੀਆਂ ਹੋਰ ਗੱਲਾਂ ਨੇ, ਦੋ ਤਿੰਨ ਵੀਡੀਓ ਹੋਰ ਪਈਆਂ, ਆਪਾਂ ਹੌਲੀ ਹੌਲੀ ਪਾਵਾਂਗੇ। ਅਤੇ ਇਸ ਵਕਤ ਇੰਨੀ ਕੁ ਜਾਣਕਾਰੀ ਫਿਲਹਾਲ ਇਸ ਵੀਡੀਓ ਦੇ ਵਿੱਚ।